ਅਸੀਂ ਜੀ ਫਾਰਮ ਸੇਵਾ ਸਲਾਹਕਾਰ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਹਿਤ ਜਿਹੜੇ ਥੱਲੇ ਕੰਮ ਕਰਦੇ ਹਾਂ ਸੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਅਜੇ ਇੱਥੇ ਆਏ ਹਾਂ ਲਾਲੀਚੀਮਾ ਬਾਗ ਦੇ ਵਿੱਚ ਸੋ ਇਹ ਜਿਹੜਾ ਬਾਗ ਹੈ ਇਹ ਇਹ ਸਾਨੂੰ ਯੂਨੀਵਰਸਿਟੀ ਵੱਲੋਂ ਹਦਾਇਤਾਂ ਆਈਆਂ ਨੇ ਕਿ ਪਿੱਛੇ ਕੁਝ ਦਿਨ ਦੋ ਤਿੰਨ ਦਿਨ ਪਹਿਲਾਂ ਬੜਾ ਹਨੇਰੀ ਚੱਕੜ ਆਇਆ ਸੀ ਜਿਹਦੇ ਕਰਕੇ ਬਾਗਾਂ ਦਾ ਕਾਫੀ ਨੁਕਸਾਨ ਹੋਇਆ ਵਾ ਸੋ ਆਂਬ ਤੇ ਲੀਚੀ ਦੇ ਨੁਕਸਾਨ ਵੀ ਲਗਾਣ ਲਈ ਐਸਟੀਮੇਟ ਲਾਣ ਲਈ ਅਸੀਂ ਇੱਥੇ ਆਏ ਹਾਂ ਸੋ ਸਰਵੇ ਕਰ ਰਹੇ ਹਾਂ ਅਸੀਂ ਪੂਰੇ ਜ਼ਿਲ੍ਹੇ ਦਾ ਕਰਾਂਗੇ ਬਰਦਾਸਪੁਰ ਦਾ ਸੋ ਇਹ ਜਿਹੜਾ ਇਸ ਬਾਗ ਹੈ ਇੱਥੇ ਜਿਹੜਾ ਨੁਕਸਾਨ ਹੈ ਉਹ 10 ਤੋਂ 15% ਦੇ ਕਰੀਬ ਹੋਇਆ ਸੋ ਟਾਣੀਆਂ ਟੁੱਟੀਆਂ ਨੇ ਪੇਜਵਾਵਾ ਕਰਕੇ ਫਲ ਦਾ ਵੀ ਜਿਹੜਾ ਫਲ ਵੀ ਡਿੱਗਾ ਕਾਫੀ ਉਦਰਤ ਤੇ ਵੈਸੇ ਤੇ ਕੋਈ ਉਹ ਨਹੀਂ ਹੈਗਾ ਕੰਟਰੋਲ ਨਹੀਂ ਹੈਗਾ ਕਿਸੇ ਦਾ ਵੀ ਪਰ ਫਿਰ ਵੀ ਇਹ ਨੁਕਸਾਨ ਤੋਂ ਬਚਣ ਲਈ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਮੇਂ ਸਮੇਂ ਸਰ ਮੌਸਮ ਦੇ ਸੰਬੰਧਿਤ ਜਾਣਕਾਰੀ ਜਿਹੜੀ ਹੈ ਮੁੱਈਆ ਕਰਾਉਂਦੀ ਰਹਿੰਦੀ ਆ ਸੋ ਜਦੋਂ ਵੀ ਨੇਰੀ ਚੱਕੜ ਮੀਂਹ ਕਣੀ ਦਾ ਪਹਿਲਾਂ ਹੀ ਅੰਦੇਸ਼ਾ ਹੋਵੇ ਸੋ ਕਿਸਾਨਾਂ ਨੂੰ ਚਾਹੀਦਾ ਵੀ ਉਦੋਂ ਪਾਣੀ ਨਾ ਲਾਉਣ ਹੈਨਾ ਜੋ ਪਾਣੀ ਘਟ ਲੱਗਾ ਹੋਵੇ ਸੋ ਜੜਾ ਮਜ਼ਬੂਤ ਰਹਿੰਦੀ ਆ ਵਾ ਤਾਂ ਫਿਰ ਛੇਤੀ ਮਤਲਬ ਕਾਣੇ ਟੁੱਟਣ ਦਾ ਡਰ ਦਰਖਤ ਟੁੱਟਣ ਦਾ ਡਰ ਜਿਹੜਾ ਘਟ ਜਾਂਦਾ ਸੋ ਇਹਦੇ ਇਲਾਵਾ ਜਿਹੜਾ ਵਿੰਡ ਬ੍ਰੇਕ ਜਿਹੜੇ ਆ ਵੀ ਉੱਚੇ ਰੋ ਰੁਖਤ ਜਿਹੜੇ ਆ ਆਲੇ-ਦੁਆਲੇ ਬਾਗ ਦੇ ਲਾਨ ਨਾਲ ਵੀ ਜਿਹੜਾ ਇਹ ਹੁੰਦਾ ਵੀ ਤੇਜ਼ ਹਵਾਵਾਂ ਜਿਹੜੀਆਂ ਉਹਨਾਂ ਦੀ ਗਤੀ ਰੁਕ ਜਾਂਦੀ ਹੈ ਜਾਂ ਘਟ ਜਾਂਦੀ ਹੈ ਜਿਹਦੇ ਕਰਕੇ ਨੁਕਸਾਨ ਘੱਟ ਹੁੰਦਾ ਸੋ ਇਹ ਕੁਛ ਇੱਕ ਦੋ ਤਰੀਕੇ ਹੈਗੇ ਹੋਰ ਤੇ ਕੋਈ ਜ਼ਿਆਦਾ ਕੰਟਰੋਲ ਕੀਤਾ ਨਹੀਂ ਜਾ ਸਕਦਾ ਅਸੀਂ ਜੀ ਇਹਦੀ ਰਿਪੋਰਟ ਇਸ ਹਫਤੇ ਦੇ ਵਿੱਚ ਬਣਾ ਬਣਾ ਕੇ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਭੇਜ ਦਾਂਗੇ ਸੋ ਸਾਡਾ ਵਿਭਾਗ ਜਿਹੜਾ ਹੈਗਾ ਵਾ ਡਾਇਰੈਕਟੋਰੇਟ ਆਫ ਐਕਸਟੈਂਸ਼ਨ ਐਜੂਕੇਸ਼ਨ ਆ ਸੋ ਅਸੀਂ ਉੱਥੇ ਡਾਕਟਰ ਐਕਸਟੈਂਸ਼ਨ ਐਜੂਕੇਸ਼ਨ ਜੀ ਦਾ ਨਾਮ ਦਿਲਬਾਤ ਸਿੰਘ ਜੀ ਆ લાલી ચીમે ਕਰਕੇ ਮੈਨੂੰ ਜਾਣਦੇ ਨੇ ਇਹ ਜਿਹੜਾ ਤੁਸੀਂ ਅਸਲੇ ਬਾਗ ਦੇ ਵਿੱਚ ਇਹ ਪਿੰਡ ਪ੍ਰਿਆਰ ਦੇ ਵਿੱਚ ਅਡਰ ਜੀਤ ਬਾਗ ਦੇ ਵਿੱਚ ਸਥਿਤ ਹੈ ਇਹ 38 ਸਾਲ ਪੁਰਾਣਾ ਸਾਡਾ ਲੀਚੀ ਦਾ ਬਾਗ ਹੈ ਇਹ ਇਹਦੇ ਵਿੱਚ ਡੇਰਾ ਦੂਨ ਤੇ ਕਲਕੱਤੀ ਹੈ ਇਹ ਸਾਨੂੰ ਬਾਗ ਲਾਂ ਦਾ ਜਿਹੜਾ ਵੀ ਹੈ ਮਿਲਿਆ ਦਾ ਇਹ ਵਿਸੇਚ ਮਿਲਿਆ ਸਾਡੇ ਬਜ਼ੁਰਗ ਜਦੋਂ ਪਾਕਿਸਤਾਨ ਤੋਂ ਆਏ ਸੀ ਉਹ ਵੀ ਦੱਸਦੇ ਰਹੇ ਕਿ ਸਾਡੇ ਸਾਡੇ ਬਾਗ ਸੀ ਤੇ ਅਸੀਂ ਉਹਨਾਂ ਤੋਂ ਸਿਹਤ ਲੈ ਕੇ ਅਸੀਂ ਵੀ ਇੱਥੇ ਲਿਚੀ ਦਾ ਬਾਗ ਲਾਇ ਤੂਫਾਨ ਨੇ ਪਿਛਲੇ ਹਫਤੇ ਦੋ ਵਾਰੀ ਆ ਗਿਆ ਤੂਫਾਨ ਜੀ ਇਹਨੇ 15 ਤੋਂ 20% ਨੁਕਸਾਨ ਕੀਤਾ ਬੂਟਿਆਂ ਦੇ ਡਾਣੀਆਂ ਟੁੱਟੀਆਂ ਨੇ ਡਾਣੇ ਵੀ ਟੁੱਟੇ ਨੇ ਤੇ ਕਈ ਬਾਗਬਾਨ ਨੇ ਬਾਗਬਾਨੇ ਭਰਾਵਾਂ ਦੇ ਜਿਹੜਾ ਬੂਟੇ-ਬੂਟੇ ਗਨੇ ਬਹੁਤ ਨੁਕਸਾਨ ਕੀਤਾ ਇਹ ਜਿਹੜਾ ਏਰੀਆ ਜਿੱਥੇ ਖੜੇ ਹੋ ਅੱਗੇ ਤੁਹਾਨੂੰ ਬਾਗ ਹੀ ਬਾਗ ਲੱਭਣਗੇ ਇਲੀਚੀ ਫਾਰਮ ਸਲਾਹ ਕੇਂਦਰ ਤੋਂ ਆਏ ਨੇ ਪੰਜਾਬ ਯੂਨੀਵਰਸਿਟੀ ਗੁਰਦਾਸਪੁਰ ਤੋਂ ਆਏ ਨੇ ਉਹਨਾਂ ਦੀ ਡਿਊਟੀਆਂ ਲੱਗੀਆਂ ਨੇ ਵੀ ਸਰਵੇ ਕਰੋ ਕਿੰਨਾ ਕਿੰਨਾ ਕਿਸੇ ਦਾ ਬਾਗ ਆਇਆ ਉਹ ਆਪਣਾ ਕਰਦੇ ਪੈ ਉਹ ਆਪਣੀ ਸਰਕਾਰ ਨੂੰ ਭੇਜਣਗੇ ਅ ਮੈਂ ਕੱਲ ਵੀ ਡਾਇਰੈਕਟਰ ਹਾਰਟੀਕਲਚਰ ਜੀ ਨੂੰ ਵੀ ਬੇਨਤੀ ਕੀਤੀ ਸੀ ਤੇ ਸਾਡੇ ਜਿਹੜੇ ਐਚ ਡੀਓ ਨੇ ਹੁਣ ਬਾਗਬਾਨੀ ਦੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਉਹਨਾਂ ਵੀ ਸਾਡੀਆਂ ਰਿਪੋਰਟਾਂ ਫਟਾ ਤਿਆਰ ਕਰ ਰਹੇ ਨੇ ਅਖਬਾਰ ਨੇ ਵੀ ਕਟਿੰਗ ਲਈ ਹੈ ਕਿ ਇਸ ਕਰਕੇ ਹੁਣ ਸਾਰੇ ਬਾਗਾਂ ਦੀ ਵਿਜ਼ਿਟ ਕਰਕੇ ਆਪਣੀ ਰਿਪੋਰਟ ਭੇਜਣਗੇ ਮੇਰੇ ਹਿਸਾਬ ਨਾਲ 20 ਤੋਂ 25% ਕਿਸੇ ਦਾ 30% ਹਰ ਬਾਗ ਦਾ ਉਹ ਆਪਣਾ ਨੁਕਸਾਨ ਜਿੱਥੇ ਜਿੱਥੇ ਕਿਸੇ ਨੇਰੀ ਨੇ ਵੱਡ ਅਟੈਕ ਕਰਤਾ ਉਹਦਾ ਨੁਕਸਾਨ ਹੈ ਪੱਟੀ ਕੋਲੇ ਇਹ ਨਹੀਂ ਕਿਹਾ ਜਾ ਸਕਦਾ ਕਿ ਮੇਰਾ 5% ਉਹਦਾ 2% ਹੈ ਹਰ ਬਾਗ ਦੀ ਆਪਣੀ ਸਿਚੁਏਸ਼ਨ ਮੇਰੀ ਸਰਕਾਰ ਇਹ ਕਿ ਉਹ ਮੰਗਿਆ ਵੀ ਸਾਨੂੰ ਇੱਕ ਇੰਸ਼ੋਰੈਂਸ ਜਿਹੜੀ ਇਹ ਭਾਗ ਸੀ ਲੈਂਦੀ ਜਾਵੇ ਤਾਂ ਜੋ ਜਦੋਂ ਕੁਦਰਤੀ ਆਫਤਾ ਹੁੰਦੀਆਂ ਨੇ ਇਹਨਾਂ ਦੇ ਨਾਲ ਸਾਡਾ ਬਚਾਅ ਹੋ ਸਕੇ ਕਿ ਸਾਲ ਪਿੱਛੋਂ ਰੋਟੀ ਮਿਲਣੀ ਹੈ ਜੀ ਕਿਉਂਕਿ 6-7 ਸਾਲ ਬੂਟੇ ਪਾਲਣ ਨੂੰ ਲੱਗ ਜਾਂਦੇ ਨੇ ਹੌਲੀ-ਹੌਲੀ ਹੌਲੀ-ਹੌਲੀ ਜਾ ਕੇ ਕੁਝ ਲੱਭਦਾ ਤੇ ਜਦੋਂ ਰੋਟੀ ਜਦੋਂ ਫਰੂਟ ਆਉਂਦਾ ਉਹ ਤੋਂ ਕੁਦਰਤ ਦੇ ਵਸ ਕੋਈ ਨਹੀਂਗਾ ਕਿਉਂਕਿ ਸਾਰਾ ਸਿਸਟਮ ਚੇਂਜ ਹੋ ਗਿਆ ਪਤਾ ਨਹੀਂ ਕਿਹੜੇ ਨੇਰੀ ਆਈ ਨਹੀਂ ਕਿਹੜੇ ਬਦਲਾਇ ਨਾ ਸਰਕਾਰ ਨੇ ਇਹੋ ਬੇਨਤੀ ਕਿ ਬਾਗਬਾਨਾਂ ਦੀ ਬਾਹ ਫੜੇ